ਪੌੜੀ।
ਬਹੁ ਸਾਗਰ ਭਰਿਆ ਰਾਮ ਬਾਣੀ ਲਾਗੇ।
ਹੋਏ ਸਭ ਮਿਲਹਿੰਗੇ। ਵਾਹਿਗੁਰੂ ਨਾਮ ਜਹਾਜ ਹੈ। ਸਰਦਾ ਕਰ ਸੇਵਦ।
ਖੁਸ਼ੀਆਂ ਦੇ ਜਗਾਰੇ ਲਾਵੇ, ਨਿਹਾਲ ਹੋ ਜਾਵੇ, ਆ ਸ਼ਕਤੀ ਮਾਤਾ ਸਾਹਿਬ ਵਾਲੇ ਗੁਰੂ ਗ੍ਰੰਥ ਨੂੰ ਭਾਵੇ।
ਪੁਰਖ ਜਾਵੇ ਗੁਰੂ ਗ੍ਰੰਥ ਸਾਹਿਬ ਅਕਾਲ ਪੁਰਖ ਜੀ ਨੂੰ ਭਾਵੇ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸਤਿਗੁਰੂ ਗ੍ਰੰਥ ਸਾਹਿਬ ਵਾਹਿਗੁਰੂ ਜੀ ਨੂੰ ਭਾਵੇ, ਫਤਿਹ ਪਾਵੇ।
ਹਰ ਹਰ ਨਾਮ ਤੇਰੀ ਭਗਤ ਭਰੇ ਭੰਡਾਰਾ। ਨਾਨਕ ਭੇਦ ਨ ਪਾਈ।
ਭਰੋ ਭਾਈ, ਆਹੀ ਕੁਝ ਘੰਟਿਆਂ ਦਾ ਟਾਈਮ ਹੈ ਲੋਕ ਪਰਲੋਕ ਸਵਾਰਨ ਦਾ, ਖੁਸ਼ੀਆਂ ਪ੍ਰਾਪਤ ਕਰਨ ਦਾ, ਝੋਲੀਆਂ ਭਰਨ ਦਾ ਬਖਸ਼ਿਸ਼ਾਂ ਨਾਲ। ਨੌਜਵਾਨਾਂ ਦੇ ਚਰਨਾਂ 'ਚ ਬੇਨਤੀ ਹੈ, ਜਿਹੜੀ ਲੰਗਰ ਦੀ ਮਰਜ਼ਾਦਾ ਕੋਈ ਕਿਸੇ ਦੇ ਹਿ- ਹਿੱਸੇ ਆ, ਉਹ ਕਰੋ ਭਾਈ। ਤੇ ਜੇ ਕੋਈ ਐਵੇਂ ਸੰਗਤ ਜੀ, ਜਿਹੜੇ ਜੋੜ ਮੇਲੇ ਹੁੰਦੇ ਆ ਨਾ, ਇਹਨਾਂ ਤੇ ਗੁਰੂ ਦੀ ਪੂਰੀ ਪੂਰੀ ਦ੍ਰਿਸ਼ਟੀ ਹੁੰਦੀ ਹੈ। ਸ਼ਹੀਦਾਂ ਸਿੰਘਾਂ ਸੰਤਾਂ ਭਗਤਾਂ ਦੀ ਦ੍ਰਿਸ਼ਟੀ ਹੁੰਦੀ ਹੈ ਭਾਈ। ਸ਼ੀਸ਼ੇ ਵਿੱਚ ਜਿਹੋ ਜਿਹਾ ਮੁਖ ਦੇਖਾਂਗੇ, ਉਹੋ ਜਿਹਾ ਉਹ ਦਿਖ ਜਾਂਦਾ ਹੈ। ਤੇ ਆਪਾਂ ਭਾਈ ਉਜਲਾ ਮੁਖ ਦੇਖੀਏ, ਸੁੰਦਰ ਮੁਖ ਦੇਖੀਏ ਆਪਾਂ।
ਸਤਿਗੁਰ ਨਾਮ ਦ੍ਰਿੜਾਇਆ, ਸਤਿਗੁਰ ਨਾਮ ਹੋਏ ਪਾਪ ਭਏ ਸਭ ਪਾਰ, ਹੋਏ ਪਾਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਆਪਾਂ ਅੱਜ ਸਾਲਾਨਾ ਜੋੜ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ, ਕੀ ਕਹਿਣਾ ਚਾਹੋਗੇ ਤੁਸੀਂ?
ਧੰਨਵਾਦ। ਇਹ ਧੰਨ ਧੰਨ ਬਾਬਾ ਹਰਨਾਮ ਸਿੰਘ ਜੀ ਸਤਿਗੁਰ ਸਾਡੇ ਨਗਰ ਦੇ ਝਾੜ ਸਾਹਿਬ ਜੀ ਨਾਲ ਬਹੁਤ ਲੰਬਾ ਸਮਾਂ ਬਾਬੇ ਵੀਰ ਸਿੰਘ ਜੀ ਗੱਦੀ ਦਿੱਤੀ ਇਸ ਸਥਾਨ ਤੇ ਆਏ ਸੀ।
ਕਿੰਨਵਾਂ ਸਾਲਾਨਾ ਮੇਲਾ, ਕਿੰਨਾ ਲੱਗਦਾ ਮੇਲਾ?
ਇਹ ਤਾਂ ਜਨਮ ਤੋਂ ਸਾਡੇ ਪਹਿਲਾਂ ਚੱਲਦਾ ਜੀ। ਅੱਛਾ ਜੀ, ਬਹੁਤ ਦੇਰ ਹੋ ਗਈ ਇਹਦੀ ਲੰਬੀ ਨਹੀਂ ਜਾਂਦੀ ਜੀ, ਬਹੁਤ ਦੇਰ ਤੋਂ ਚੱਲਦਾ ਮੇਲਾ ਇਹ।
ਠੀਕ ਹੈ। ਬਾਬਾ ਜੀ, ਕਿਹੜੇ ਪਿੰਡ ਤੋਂ ਹੋਇਆ, ਜ਼ਿਲ੍ਹਾ ਕਿਹੜਾ ਲੱਗਦਾ?
ਇਹ ਪਿੰਡ ਭਾਨੋਲੰਗਾ ਹੈ, ਜ਼ਿਲ੍ਹਾ kapurthala ਹੈ ਤੇ ਮਹਾਂਪੁਰਖਾਂ ਦਾ ਜਨਮ ਸਥਾਨ ਹੈ ਬਾਬਾ ਹਰਨਾਮ ਸਿੰਘ ਜੀ ਦਾ ਰਤੂ ਦੀ ਝਾੜ ਸਾਹਿਬ ਆ।
ਗੱਲ ਕਰੀਏ ਆਪਾਂ ਗ੍ਰਾਮ ਪੰਚਾਇਤ ਤੇ ਐਨ ਆਰ ਆਈ ਭਰਾ ਦੀ, ਕਿੰਨਾ ਕੁ ਸਹਿਯੋਗ ਰਿਹਾ?
ਇਹਨਾਂ ਦਾ ਸਾਡੇ ਐਨ ਆਰ ਆਈ ਭਰਾਵਾਂ ਦਾ ਤੁਸੀਂ ਦੱਸ ਨਹੀਂ ਸਕਦੇ, ਦੋ ਕਰੋੜ ਦੇ ਕਰੀਬ ਇਹਦੀ ਸਰਪੰਚੀ ਮੇਰੇ ਕੋਲ ਸੀਗੀ, ਹੁਣ ਮੇਰਾ ਵੱਡਾ ਵੀਰ ਜਸਵੰਤ ਸਿੰਘ ਬਣਿਆ ਹੋਇਆ।
ਅੱਜ ਕੱਲ੍ਹ ਦੇ ਜਿਹੜੇ ਬੱਚੇ ਜਿਹੜੇ ਫੇਸਬੁੱਕ ਵਟਸਐਪ ਤੇ ਜ਼ਿਆਦਾ ਧਿਆਨ ਦਿੰਦੇ ਆ, ਉਹਨਾਂ ਨੂੰ ਕੀ ਆਪਣਾ ਮੈਸੇਜ ਦੇਣਾ ਚਾਹੋਗੇ?
ਉਹ ਬਹੁਤ ਜ਼ਰੂਰੀ ਆ, ਉਹਦੇ ਵਿੱਚ ਚੰਗੀਆਂ ਚੀਜ਼ਾਂ ਕਰਨਾ ਹੈ। ਇਹ ਹੰਸ ਬਿਰਤੀ ਹੋਵੇ ਚੰਗੀ ਚੀਜ਼ ਸਾਰੇ ਦਾ, ਜੇ ਕਾਂ ਬਿਰਤੀ ਆ ਤੇ ਉਹ ਗੰਦ ਫੈਲਾਊਗਾ ਜੀ। ਬੱਚਿਆਂ ਨੂੰ ਚਾਹੀਦਾ ਵੀ ਇੱਥੋਂ ਸਿੱਖਿਆ ਲੈਣ, ਚੰਗੇ ਇੱਥੋਂ ਗੁਣ ਲੈਣ ਤੇ ਸਮਾਜ ਦੇ ਸੇਵਕ ਬਣਨ।
ਸੰਗਤਾਂ ਦਾ ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ?
ਇਹ ਗੁਰੂ ਨਾਨਕ ਪਾਤਸ਼ਾਹ ਨੇ ਪ੍ਰਬੰਧ ਕਰਕੇ ਪਹਿਲਾਂ ਸਾਡੇ ਵਾਸਤੇ ਸਾਰੇ ਜੀ ਲੰਗਰ ਤੇ ਨਾਨਕ ਪਿਤਾ ਜੀ ਆਰੰਭ ਕੀਤੇ, ਉਹਨਾਂ ਤੋਂ ਅੱਜ ਤੱਕ ਚੱਲੀ ਜਾਂਦੇ ਆ, ਉਹ ਪਾਤਸ਼ਾਹ ਦਾ ਹਮੇਸ਼ਾ ਚੱਲੀ ਜਾਂਦੇ।
ਜੇ ਤੇ ਦੁਆ ਜੇ ਤੇ ਦੁਆ ਕਿਹੜੇ ਕਿਹੜੇ ਚੱਲਦੇ ਪ੍ਰੋਗਰਾਮ, ਕਿਹੜੇ ਕਿਹੜੇ ਪ੍ਰੋਗਰਾਮ ਹੁੰਦੇ ਆ?
ਪ੍ਰੋਗਰਾਮ ਇੱਥੇ ਦਮਦਮੀ ਟਕਸਾਲ ਜਥਾ ਭਿੰਡਰਾਂ, ਇੱਥੇ ਬੱਚਿਆਂ ਨੂੰ ਵਿੱਦਿਆ ਦਿੱਤੀ ਜਾਂਦੀ ਆ ਕਥਾ ਦੀ, ਧਾਰਮਿਕ ਗ੍ਰੰਥਾਂ ਦੀ, ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਕਰਾਈ ਜਾਂਦੀ ਆ।
ਤੁਹਾਡੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਦੇਸ਼ ਵਿਦੇਸ਼ ਇਲਾਕਾ ਨਿਵਾਸੀ ਸਮੁੱਚੀ ਸੰਗਤ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜਾ ਵੱਡਾ ਸਹਿਯੋਗ ਦੇ ਕੇ ਇਹ ਜੋੜ ਮੇਲੇ ਦੀਆਂ ਹਾਜ਼ਰੀਆਂ ਲਵਾਈਆਂ, ਭਰੀਆਂ, ਬੜਾ ਵੱਡਾ ਸਹਿਯੋਗ ਬਖਸ਼ਿਆ ਸੰਗਤ ਨੇ ਸਮੁੱਚੀ ਨੇ। ਅਤੇ ਇਹ ਜੋ ਸਥਾਨ ਹੈ ਧੰਨ ਸੰਤ ਬਾਬਾ ਹਰਨਾਮ ਸਿੰਘ ਜੀ ਰਤੋ ਕੀ ਝਾੜ ਸਾਹਿਬ, ਜਨਮ ਯਾਦਗਾਰ ਸਥਾਨ ਹੈ ਮਹਾਂਪੁਰਖਾਂ ਦਾ, ਤੇ ਗੱਦੀ ਸ਼ਹੀਦ ਬਾਬਾ ਵੀਰ ਸਿੰਘ ਜੀ ਮੋਰੰਗਾਬਾਦ ਵਾਲੇ ਸਤਿਪੁਰਸ਼, ਉਹਨਾਂ ਸਤਿਪੁਰਸ਼ਾਂ ਦੀ ਗੱਦੀ ਤੇ ਇਹ ਮਹਾਂਪੁਰਖ ਸੁਸ਼ੋਭਿਤ ਹੋਏ। ਇਹਨਾਂ ਦਾ ਜਨਮ ਸਥ- ਯਾਦਗਾਰ ਸਥਾਨ ਹੈ ਇਸ ਨਗਰ ਦੇ ਵਿੱਚ। ਤੇ ਇੱਥੇ ਗੁਰਮਤਿ ਵਿਦਿਆਲਾ ਚੱਲਦਾ ਹੈਗਾ, ਤਕਰੀਬਨ ਵੀਹ ਕੁ ਸਾਲ ਹੋ ਚੁੱਕੇ ਆ ਲਗਭਗ। ਮਹਾਰਾਜ ਦੀ ਮਿਹਰ ਨਾਲ ਦਮਦਮੀ ਟਕਸਾਲ ਦੇ ਜਥਾ ਭਿੰਡਰਾਂ ਦੇ ਵਿਦਿਆਰਥੀ ਸਿੰਘ ਇੱਥੇ ਸੇਵਾ ਨਿਭਾਰ ਕਰ ਰਹੇ ਆ। ਤੇ ਇਹ ਜੋ ਗੁਰਮਤਿ ਦਮਦਮੀ ਟਕਸਾਲ ਜਥਾ ਭਿੰਡਰਾਂ ਤੋਂ ਗੁਰੂ ਕਲਗੀਧਰ ਪਿਤਾ ਜੀ ਦੇ ਦਰਬਾਰੋਂ ਬਖਸ਼ਿਸ਼ ਹੋਈ ਹੈ। ਇਸ ਮੁਤਾਬਕ ਇੱਥੇ ਗੁਰਮਤਿ ਵਿੱਦਿਆ ਦੀ ਸਾਂਝ ਵਿਚਾਰ ਕੀਤੀ ਜਾਂਦੀ ਹੈ। ਸਾਂਝ ਕਰੀਜੈ ਗੁਨਾਹ ਤੇਰੀ ਦੇ ਮਹਾਵਾਕਾਂ ਅਨੁਸਾਰ।
ਬਾਬਾ ਜੀ, ਐਨ ਆਰ I ਭਰਾਵਾਂ ਦਾ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਰਿਹਾ?
ਮਹਾਰਾਜ, ਸਾਰਾ ਸਹਿਯੋਗ ਗ੍ਰਾਮ ਪੰਚਾਇਤ ਦਾ, ਨਗਰ ਦਾ, ਤੇ ਜਿੰਨੇ ਨਗਰ ਦੇ ਨੌਜਵਾਨ ਇੱਥੋਂ ਬਾਹਰ ਗਏ ਹੋਏ ਆਗੇ, ਉਹ ਜਿੰਨਾ ਵੀ ਨਗਰ ਦਾ ਵਿਕਾਸ ਹੈ, ਪਿਛਲੇ ਸਾਲ ਵੀ ਪਿਛਲੀ ਜੋ ਸਾਡੇ ਸਰਪੰਚ ਸੀ ਰਛਪਾਲ ਸਿੰਘ ਜੀ, ਉਹਨਾਂ ਟਾਈਮ ਤਿੰਨ ਚਾਰ ਕਰੋੜ ਰੁਪਈਆ ਉਹ ਬਾਹਰਲੇ ਨੌਜਵਾਨਾਂ ਨੇ ਭੇਜਿਆ ਨਗਰ ਦੇ ਵਿਕਾਸ ਵਾਸਤੇ।
ਠੀਕ ਹੈ,
ਇਵੇਂ ਜਦੋਂ ਵੀ ਕੋਈ ਨਗਰ ਦੇ ਵਿੱਚ ਕੋਈ ਜੋੜ ਮੇਲਾ ਹੋਵੇ, ਧੰਨ ਬਾਬਾ ਰਾਮਦੇਵ ਜੀ ਪੀਰ ਜੀ ਦੇ ਦੋ ਸਥਾਨ ਹੈ, ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦਾ ਦਰਬਾਰ ਹੈ, ਪੱਤੀ ਹੱਟੀਆਂ, ਤੇ ਇਸ ਤਰ੍ਹਾਂ ਇਹ ਚਾਰ ਪੰਜ ਗੁਰਧਾਮ ਹੈ। ਉਹਨਾਂ ਗੁਰਧਾਮਾਂ ਤੇ ਜਦੋਂ ਵੀ ਕਿਤੇ ਕੋਈ ਵੀ ਜੋੜ ਮੇਲਾ ਹੁੰਦਾ ਹੈ, ਐਨ ਆਰ ਆਈ ਜਿਹੜੇ ਪ੍ਰੇਮੀ ਹੈ ਉਹ ਆਪੋ ਆਪਣੇ ਵਿੱਤ ਮੁਤਾਬਕ ਜੋ ਉਹਨਾਂ ਨੇ ਉੱਥੇ ਬਾਹਰ ਆਪਣੇ ਪ੍ਰੇਮ ਪਿਆਰ ਦੇ ਨਾਲ ਆਪਣੇ ਦਸਵੰਧ ਪੂਜਾ ਭੇਟਾ ਉਹ ਨਗਰ ਦੇ ਗਰੀਬਾਂ ਗੁਰਬਿਆਂ ਦੇ ਇਸ ਤਰ੍ਹਾਂ ਸਮਾਜ ਦੇ ਕਾਰਜਾਂ 'ਚ ਉਹ ਸੇਵਾ ਤਿਲ ਫੁੱਲ ਭੇਜਦੇ ਰਹਿੰਦੇ ਆ। ਤੇ ਇਸ ਕਰਕੇ ਉਹਨਾਂ ਨੌਜਵਾਨਾਂ ਦਾ ਵਿਸ਼ੇਸ਼ ਸਹਿਯੋਗ ਨਗਰ ਪੰਚਾਇਤ, ਨਗਰ ਦੀ ਸੰਗਤ, ਇਲਾਕੇ ਦੀ ਸੰਗਤ, ਉਹਨਾਂ ਸਰਬੱਤ ਦਾ ਸਹਿਯੋਗ ਹੈ।
ਠੀਕ ਹੈ। ਬਾਬਾ ਜੀ, ਸਵਾਲ ਤੁਹਾਨੂੰ ਮੈਂ ਕਰਨਾ ਚਾਹੁੰਦਾ ਵਾਂ, ਤੁਸੀਂ ਜਾਣਦੇ ਹੋ ਅੱਜ ਪੰਜਾਬ ਤੇ ਹੜ੍ਹ ਦਾ ਬੜਾ ਤਰਾਸਦੀ ਆਈ ਹੋਈ ਹੈ, ਕੀ ਆਪਣਾ ਸੰਦੇਸ਼, ਕੀ ਮੈਸੇਜ ਦੇਣਾ ਚਾਹੋਗੇ? ਅੱਜ ਕੱਲ੍ਹ ਦੇ ਨੌਜਵਾਨ ਵੀ ਜਾ ਰਹੇ ਹੈਲਪ ਕਰਨ ਵਾਸਤੇ ਕਾਫੀ, ਤੁਸੀਂ ਆਪਣਾ ਸੰਦੇਸ਼ ਕੀ ਦੇਣਾ ਚਾਹੋਗੇ?
ਸਾਡਾ ਸੰਦੇਸ਼, ਸਾਨੂੰ ਸਭ ਨੂੰ ਉੱਥੇ ਪਹੁੰਚਣਾ ਚਾਹੀਦਾ ਹੈ। ਕੋਈ ਵਾਹਿਗੁਰੂ ਪਰਮੇਸ਼ਵਰ ਨੇ ਪੰਜਾਬ ਵਸਦਾ ਗੁਰਾਂ ਦੇ ਨਾਂ ਜਿੰਨੀ ਕੁ ਕਿਸੇ ਨੂੰ ਬਰਕਤ ਬਖਸ਼ੀ ਹੈ, ਉਹ ਤਿਲ ਫੁੱਲ ਦਸਵੰਧ ਭੇਟਾ ਕੋਈ ਆਪਣੀ ਭਾਈ ਉੱਥੇ ਦੇਵੇ। ਕਿਸੇ ਕੋਲ ਚਾਰਾ ਵਾਧੂ ਪਿਆ, ਤੂੜੀ ਜ਼ਿਆਦਾ ਪਈ ਹੈ, ਅਨਾਜ ਪਿਆ, ਉਹ ਵੱਧ ਤੋਂ ਵੱਧ ਲੈ ਕੇ ਜਾਵੇ। ਜੇ ਕਿਸੇ ਕੋਲ ਤਰਪਾਲਾਂ ਪਈਆਂ ਜਾਂ ਕੋਈ ਸਰਦਾ ਪੁੱਜਦਾ, ਉਹ ਤਰਪਾਲਾਂ ਆਦਿ ਜੋ ਉੱਥੇ ਬਾਕੀ ਚਾਹੀਦਾ, ਇੱਥੇ ਇਲਾਕੇ ਦੇ ਪੰਚਾਂ, ਸਰਪੰਚਾਂ, ਮੋਹਤਬਾਰਾਂ ਦੇ ਨਾਲ ਵਿਚਾਰ ਕਰਕੇ ਕਿ ਤੁਹਾਨੂੰ ਕੀ ਚਾਹੀਦਾ।
ਜ਼ਰੂਰ,
ਹੁਣ ਹਾਂ, ਹੁਣ ਤਾਂ ਅਨਾਜ ਬਹੁਤ ਜਾ ਰਿਹਾ ਹੈ। ਦਾਸ ਬੇਨਤੀ ਕਰਦਾ ਵੀ ਉੱਥੇ ਲੁੱਟਮਾਰੀ ਹੋ ਰਹੀ ਹੈ ਕਹਿੰਦੇ ਜ਼ਿਆਦਾ, ਪਰ ਮੈਂ ਬੇਨਤੀ ਕਰਦਾ ਵੀ ਜਿਹੜੀ ਚੀਜ਼ ਦੀ ਲੋੜ ਹੈ, ਹਜੇ ਲੋੜ ਪੈਣੀ ਹੈ।
ਬਿਲਕੁਲ ਬਿਲਕੁਲ।
ਜਦੋਂ ਪਾਣੀ ਉੱਤਰ ਗਿਆ, ਜਦੋਂ ਪਾਣੀ ਉੱਤਰ ਗਿਆ ਉਦੋਂ ਉਹਨੇ ਖੇਤੀਆਂ ਪੱਧਰੀਆਂ ਕਰਨੀਆਂ, ਉਹਨਾਂ ਨੂੰ ਬੀਜ ਮੁਹੱਈਆ ਕਰਾਉਣੇ, ਸਮੇਂ ਸਮੇਂ ਅਨੁਸਾਰ ਕੋਈ ਤੇਲ ਹੋਰ ਉਹ ਕਰਾਹਾਂ ਵਾਸਤੇ ਕੋਈ ਟਰੈਕਟਰ ਆਦਿ ਲੈ ਕੇ ਜਾਣੇ, ਉਦੋਂ ਵੱਡੀ ਲੋੜ।